ਸ਼ਹੀਦ bibi bhikha ji, ਸਰਸਾ ਦੀ ਜੰਗ ਵਿੱਚ ਸ਼ਹੀਦ ਹੋਣ ਵਾਲੀ ਸਿੰਘਣੀ, ਸ਼ਹੀਦ ਆਲਮ ਸਿੰਘ ਦੀ ਪਤਨੀ ਅਤੇ ਸ਼ਹੀਦ ਬਜਰ ਸਿੰਘ ਦੀ ਪੁੱਤਰੀ, ਤਿੰਨ ਸ਼ਹੀਦ ਪੁੱਤਰਾਂ ਦੀ ਮਾਂ bibi bhikha ji ਨੂੰ ਦਿਲੋਂ ਸਲਾਮ। ਭਿੱਖਾ ਦੇਈ ਬੇਟੀ ਬਜਰ ਸਿੰਘ ਕੀ, ਪੋਤੀ ਰਾਮੇ ਕੀ, ਪੋਖ ਮਾਸ ਦਿਨ 7, ਸੰਮਤ 1762, ਨੰਗਲ ਗੁਜਰਾ ਕੇ ਮਲਾਨ, ਏਕ ਘਰੀ ਦਿਨ ਚੜ੍ਹੇ, ਰਨ ਮੈਂ ਜੂਝ ਕਰ ਮਰੀ। ਸੰਨ 1660 ਈਸਵੀ ਵਿੱਚ ਭਾਈ ਬਜਰ ਸਿੰਘ ਦੇ ਘਰ ਜਨਮੀ bibi bhikha ji ਨੂੰ ਬਹਾਦਰੀ ਵਿਰਸੇ ਵਿੱਚ ਮਿਲੀ ਸੀ, ਜਿਸ ਕਰਕੇ ਸਰਸਾ ਦੇ ਕੰਢੇ ਹੋਈ ਜੰਗ ਵਿੱਚ ਮੁਗਲਾਂ ਦੇ ਆਹੂ ਲਾਹੁੰਦਿਆਂ ਉਹਨਾਂ ਨੇ ਸ਼ਹੀਦ ਦਾ ਉੱਚ ਰੁਤਬਾ ਪ੍ਰਾਪਤ ਕੀਤਾ ਸੀ। ਆਪ ਜੀ ਦੇ ਦਾਦਾ ਜੀ, ਚਾਚਾ ਜੀ ਅਤੇ ਭਰਾ ਵੀ ਗੁਰੂ ਸਾਹਿਬ ਵੱਲੋਂ ਦੁਸ਼ਮਣਾਂ ਨਾਲ ਜੂਝਦਿਆਂ ਸ਼ਹੀਦ ਹੋਏ ਸਨ। ਸ਼ਹੀਦਾਂ ਦੇ ਪਰਿਵਾਰ ਵਿੱਚ ਜਨਮੀ ਗੁਰੂ ਘਰ ਦੀ ਵੱਡੀ ਸ਼ਰਧਾਲੂ bibi bhikha ji ਦਾ ਵਿਆਹ ਜਦੋਂ ਭਾਈ ਆਲਮ ਸਿੰਘ ਨੱਚਣਾ ਦੇ ਨਾਲ ਹੋਇਆ ਤਾਂ ਆਪ ਜੀ ਆਪਣੇ ਪਤੀ ਦੇ ਨਾਲ ਅਨੰਦਪੁਰ ਸਾਹਿਬ ਵਿਖੇ ਹੀ ਰਹਿਣ ਲੱਗੇ। ਇੱਥੇ ਹੀ ਆਪ ਜੀ ਨੇ ਸ਼ਸਤਰ ਵਿੱਦਿਆ ਪ੍ਰਾਪਤ ਕੀਤੀ। ਆਪ ਜੀ ਦੇ ਘਰ ਤਿੰਨ ਪੁੱਤਰਾਂ ਭਾਈ ਮੋਹਰ ਸਿੰਘ, ਭਾਈ ਬਹੁਮੁੱਲਾ ਸਿੰਘ ਅਤੇ ਭਾਈ ਬਾਗੜ ਸਿੰਘ ਨੇ ਜਨਮ ਲਿਆ, ਜੋ ਧਰਮ ਯੁੱਧ ਲੜਦਿਆਂ ਵੱਖ-ਵੱਖ ਮੌਕਿਆਂ ਉੱਤੇ ਸ਼ਹੀਦ ਹੋਏ ਸਨ। ਸ਼੍ਰੀ ਅਨੰਦਪੁਰ ਸਾਹਿਬ ਵਿਖੇ ਗੁਰੂ ਕੇ ਲੰਗਰਾਂ ਦੀ ਸੇਵਾ ਸੰਭਾਲ ਕਰਨ ਵਾਲੇ bibi bhikha ji ਬੜੇ ਨਿਮਰ ਸੁਭਾਅ ਦੇ ਮਾਲਕ ਸਨ। ਸ਼੍ਰੀ ਅਨੰਦਪੁਰ ਸਾਹਿਬ ਨੂੰ ਪਏ ਲੰਮੇ ਘੇਰੇ ਸਮੇਂ ਵੀ ਆਪ ਜੀ ਨੇ ਬੜੇ ਹੌਸਲੇ ਨਾਲ ਕੌਮ ਦੀ ਸੇਵਾ ਕੀਤੀ ਸੀ। ਦਸੰਬਰ 1704 ਵਿੱਚ ਜਦੋਂ ਦਸ਼ਮੇਸ਼ ਪਿਤਾ ਨੇ ਅਨੰਦਪੁਰ ਸਾਹਿਬ ਛੱਡਿਆ ਤਾਂ bibi bhikha ji ਦੀ ਸੇਵਾ ਬੀਬੀਆਂ ਦੇ ਜਥੇ ਦੀ ਸੁਰੱਖਿਆ ਲਈ ਲਗਾਈ ਗਈ ਸੀ। ਗੁਰੂ ਸਾਹਿਬ ਦੀ ਅਗਵਾਈ ਵਿੱਚ ਸਿੱਖਾਂ ਦੇ ਜਥੇ ਜਦੋਂ ਅਨੰਦਪੁਰ ਤੋਂ ਕੁਝ ਅੱਗੇ ਨਿਰਮੋਹਗੜ੍ਹ ਪਹੁੰਚੇ ਤਾਂ ਸਰਸਾ ਨਦੀ ਦੇ ਨੇੜੇ ਪਹਾੜੀ ਅਤੇ ਮੁਗਲ ਫੌਜਾਂ ਨੇ ਜ਼ਬਰਦਸਤ ਹਮਲਾ ਕਰ ਦਿੱਤਾ ਸੀ। 100 ਸਿੱਖਾਂ ਦੇ ਜਥੇ ਨੇ ਉੱਥੇ ਤੁਰੰਤ ਮੋਰਚੇ ਗੱਡੇ ਤਾਂ ਜੋ ਹਮਲਾਵਰ ਫੌਜਾਂ ਨੂੰ ਰੋਕਿਆ ਜਾ ਸਕੇ। ਸਿੱਖ ਚਾਹੁੰਦੇ ਸਨ ਕਿ ਗੁਰੂ ਸਾਹਿਬ ਅਤੇ ਉਹਨਾਂ ਦਾ ਪਰਿਵਾਰ ਸਰਸਾ ਨਦੀ ਪਾਰ ਕਰਕੇ ਕਿਤੇ ਦੂਰ ਨਿਕਲ ਜਾਣ। ਦੁਸ਼ਮਣ ਫੌਜਾਂ ਦਾ ਡਟ ਕੇ ਮੁਕਾਬਲਾ ਕਰ ਰਹੇ ਜਥੇ ਵਿੱਚ bibi bhikha ji ਵੀ ਸ਼ਾਮਲ ਸਨ। ਸਰਸਾ ਨਦੀ ਦੇ ਕੰਢੇ ਹੋਈ ਇਸ ਭਿਆਨਕ ਜੰਗ ਵਿੱਚ ਅਨੇਕਾਂ ਦੁਸ਼ਮਣਾਂ ਨੂੰ ਮੌਤ ਦੇ ਘਾਟ ਉਤਾਰ ਕੇ ਵੀਰਤਾ ਦੇ ਜੌਹਰ ਦਿਖਾਉਂਦਿਆਂ bibi bhikha ji ਨੇ ਸ਼ਹੀਦ ਦਾ ਉੱਚ ਰੁਤਬਾ ਪ੍ਰਾਪਤ ਕੀਤਾ ਸੀ। ਜੰਗੇ ਮੈਦਾਨ ਵਿੱਚ ਸ਼ਹੀਦ ਹੋਣ ਵਾਲੀ ਸਿੱਖ ਪੰਥ ਦੀ ਪਹਿਲੀ ਮਹਾਨ ਸ਼ਹੀਦ ਔਰਤ bibi bhikha ji ਦੀ ਲਾਸਾਨੀ ਸ਼ਹਾਦਤ ਨੂੰ ਅਸੀਂ ਸਿਮਰ ਸਿਜਦਾ ਕਰਦੇ ਹਾਂ।